ਤੇ ਜੋ ਰਿਸਪੌਂਸ ਆ ਰਿਹਾ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਕਿਉਂਕਿ ਸਰਵੇ ਵਗੈਰਾ ਜੋ ਆਏ ਨੇ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ ਸਵਾ 3 ਸਾਲ ਦੇ ਕੰਮਾਂ ਤੋਂ ਖੁਸ਼ ਨੇ ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ ਖਾਸ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ ਅੱਜ ਅੱਜ ਦੁਨੀਆ ਦੇ ਵਿੱਚ ਵਰਲਡ ਪਰਿਆਵਰਨ ਡੇ ਉਹ ਵੀ ਮਨਾਇਆ ਜਾ ਰਿਹਾ ਹੈ ਸੋ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ 44 ਬੱਚੇ ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ ਉਹ 44 ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇ ایڈਵਾਂਸ ਦਾ ਜਿਹੜਾ ਪੀਪਰ ਐ ਉਹ ਕਲੀਅਰ ਕੀਤਾ ਜਾਨੀ ਕਿ IIT ਚ ਕੀਤਾ ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜਿਹੜੇ ਜਿਹੜੀ ਇੱਕੋ ਸਟੇਟ ਦੇ 44 ਬੱਚੇ ਜਿਹੜੇ ਨੇ ਉਹ ਅੱਜ ਜਿਹੜੇ IIT ਦੇ ਪੀਪਰ ਦੇ ਵਿੱਚੋਂ ਪਾਸ ਹੋਏ ਨੇ ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਤ ਵੀ ਕੀਤਾ ਸਾਡੇ ਬੱਚੇ ਪੜ ਰਹੇ ਆ ਔਰ ਆਮ ਕਰਾਂ ਤੋਂ ਬੱਚੇ ਨੇ ਹੋ ਕੋਈ ਸਪਾਰਸ਼ ਨਹੀਂ ਕੋਈ ਬਸ ਉਹ ਇਹ ਆ ਵੀ ਉਹਨਾਂ ਨੂੰ ਥੋੜਾ ਜਿਹਾ ਹੁਲਾਰਾ ਚਾਹੀਦਾ ਹੈ ਮੌਕਾ ਚਾਹੀਦਾ ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ ਕੋਈ ਮਰਕੂਸ ਮਰਕੂਰੀਅਸ ਜਿਹੜਾ ਸਕੂਲ ਆ ਉਹ ਵੀ ਸਰਕਾਰੀ ਹੈ ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜਾ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਮੈਂ ਉਹਨਾਂ ਨੂੰ ਵਧਾਈ ਦਿੰਦਾ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਦੇ ਕੋਚਸ ਨੂੰ ਔਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਾ ਰੱਖਣੇ ਪੈਂਦੇ ਆ ਜੋ ਬੱਚੇ ਦੱਸ ਕੇ ਗਏ ਕਿ ਸਾਡਾ ਕੋਈ ਪੈਸਾ ਨਹੀਂ ਲੱਗਿਆ ਇੱਕ ਦਾ ਇੱਕ ਦਾ ਜਿਹੜਾ ਪਿਤਾ ਜੀ ਸੀ ਉਹ ਟੇਲਰ ਮਾਸਟਰ ਹੈ ਕੋਈ ਮਜ਼ਦੂਰੀ ਕਰਦੇ ਆ ਕੋਈ ਛੋਟੇ-ਮੋਟੇ ਘਰਾਂ ਦੇ ਆਮ ਘਰਾਂ ਦੇ ਬੱਚੇ ਨੇ ਪਰ ਉਹ ਏਡੇ-ਡੇ ਪੁਆਇੰਟ ਦੇ ਚੋਕ ਚਾਰ-ਪੰਜ ਪਹਿਲੇ ਟਫੈਸਟ ਪੇਪਰਾਂ 'ਚ ਮੰਨੇ ਜਾਂਦੇ ਆ ਜਿਹੜੇ JEE ਦੇ ਇਗਜ਼ਾਮ ਨੇ ਉਹਨਾਂ ਨੂੰ ਕਲੀਅਰ ਕੀਤਾ ਤੇ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਧਦਾ ਹੋਇਆ ਕਿਉਂਕਿ ਪਾਰਟੀ ਹਜੇ ਸਾਡੀ 10-12 ਸਾਲ ਦੀ ਪੁਰਾਣੀ ਹੈ ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ ਦਰਵਾਜ਼ੇ ਖੁੱਲੇ ਨੇ ਅਸੀਂ ਵੱਡੇ ਜਲਦੀ ਰਾਜਨੀਤੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ ਅਸੀਂ ਕੋਈ ਉਸ ਪ੍ਰੋਟੋਕੋਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣੇ ਹੀ ਨਹੀਂ ਜਾਂ ਅਸੀਂ ਤਾਂ ਆਮ ਘਰਾਚੋਂ ਆਮ ਗਲੀਆਂ 'ਚੋਂ ਉੱਠ ਕੇ ਆਏ ਹੋਇਆ ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਲੋਕਤੰਤਰ 'ਚ ਮਾਲਕ ਲੋਕ ਨੇ ਉਹਨਾਂ ਨੇ ਪਹਿਲਾਂ ਵੀ ਫਲਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ ਮਿਹਨਤ ਵੱਲੋਂ ਕੋਈ ਕੰਮੀ ਨਹੀਂ ਛੱਡਦੇ ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ ਉਹਨਾਂ ਦੀ ਆਪਸ ਦੀਆਂ ਲੜਾਈਆਂ ਨਹੀਂ ਮੁੱਕਦੀਆਂ ਉਹ ਕਹਿੰਦਾ ਮੇਰੇ ਕੋਲੇ ਆ ਨਾ ਆਵੇ ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ ਉਹ ਕਹਿੰਦਾ ਇੱਥੇ ਕਿਉਂ ਆ ਗਿਆ ਹਨਾ ਉਹ ਤਾਂ ਆਪਸ ਹੀ ਲੜਾਈਆਂ ਉਹਨਾਂ ਦੀਆਂ ਉਹੀ ਨਹੀਂ ਮੁੱਕ ਰਹੀਆਂ ਠੀਕ ਹੈ ਨਾ ਤੇ ਭਾਜਪਾ ਦਾ ਮੇਰੇ ਖਿਆਲ ਚ ਇਲੈਕਸ਼ਨ ਛੱਡ ਹੀ ਗਈ ਉਹ ਤਾਂ ਇਹ ਕਹਿਣ ਲੱਗੇ ਵੀ ਜਿਸਾਨੂੰ ਨਹੀਂ ਪਾਉਣੀ ਬਾ ਆਮਾ ਦੀ ਪਾਰਟੀ ਨੂੰ ਨਾ ਪਾਇਓ ਹੋਰ ਜੀ ਨੂੰ ਮਰਜ਼ੀ ਪਾ ਦਿਓ ਮਤਲਬ ਇਸ ਤਾਂ ਦੀ ਸਥਿਤੀ ਦੇ ਵਿੱਚ ਪਹੁੰਚ ਗਏ ਉਹ ਸੋ ਇਸ ਕਰਕੇ ਆ ਆਮ ਆਦੀ ਪਾਰਟੀ ਦੀ ਸਰਕਾਰ ਹੈ ਕੰਮ ਵੀ ਹੋਣਗੇ ਸ਼ਹਿਰ ਦੇ ਅਜੇ ਬਹੁਤ ਸਾਰੇ ਕੰਮ ਪਏ ਨੇ ਬੈਸਤੇ ਪਏ ਨੇ ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਰਾ ਹੈ ਕਿੰਨਾ ਗੁੱਸਾ ਨਾ ਹੰਕਾਰ ਸੰਜੀਵ ਰੋੜਾ ਇਸ ਵਾਰ ਠੀਕ ਹੈ ਨਾ ਉਧਰਲੇ ਪਾਸੇ ਗੁੱਸਾ ਵੀ ਹੈ ਉਧਰਲੇ ਪਾਸੇ ਹੰਕਾਰ ਵੀ ਹੈ ਦੋਨੇ ਹੀ ਨੇ ਉਧਰ ਸੋ ਇਸ ਕਰਕੇ ਹੰਕਾਰ ਦਾ ਸਿਰ ਨੀਵਾ ਹੁੰਦਾ ਸੋ ਅਸੀਂ ਲੋਕਾਂ ਕੋਲ ਜਾਵਾਂਗੇ ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਵੀ ਜੁਆਇਨ ਕੀਤੇ ਨੇ ਵਰਕਰ ਉਹ ਵੀ ਪਹੁੰਚਾਉਣਗੇ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ ਅਸੀਂ ਕੰਮ ਕਰਾਂਗੇ ਕਿਤੇ ਫੀਲਿੰਗ ਆ ਟੋਈ ਬੀਜੀ ਬੀਜੇਪੀ ਨੇ ਕਿਹਾ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਕੀਮ ਪਸੰਦ ਆ ਸੰਦੂਰ ਲੈ ਲੈ ਆਪਣੀ ਵਾਇਫ ਦਿਲਾ ਦੇ ਜਦ ਕਿ ਸੰਦੂਰ ਦਾ ਜਿਹੜਾ ਰਾਈਟ ਹੈ ਪਤੀ ਕੋਲੇ ਹੈ ਪਤੀ ਤੋਂ ਬਿਨਾ ਕਿਸੇ ਹੋਰ ਦਾ ਸੰਦੂਰ ਨਹੀਂ ਇੱਕ ਚੁਟਕੀ ਸੰਦੂਰ ਕੀ ਕੀਮਤ ਤੂੰ ਕਹੇ ਜਾਣ ਨਰਿੰਦਰ ਠੀਕ ਹੈ ਨਾ ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਮੈਂ ਫੌਜ ਦਾ ਸਲਾਮ ਕਰਦਾ ਸਲੂਟ ਕਰਦਾ ਜਿੰਨੀ ਅ ਸ਼ਿੱਦਤ ਨਾਲ ਜਿੰਨਾ ਜਜ਼ਬੇ ਨਾਲ ਉਹ ਲੜੇ ਠੀਕ ਹੈ ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ ਉਹ ਫੌਜ ਦੀ ਵਰਦੀ ਜੀ ਦੇਖੋ ਫੌਜ ਦੀ ਵਰਦੀ ਨੂੰ ਵੀ ਮਨ ਲਿਸਤ ਨਹੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਹੈ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ ਕੌਣ ਕਿਸ ਕੀ ਕੌਣ ਕਿਹਦੇ ਆਵਾ ਜਿਹੜੇ ਆਰਡਰ ਫਾਲੋ ਕਰੇ ਸੋ ਇਹ ਤਾਂ ਸਾਰਿਆਂ ਨੇ ਮਮਤਾ ਬੇਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਦੇਸ਼ ਦੇ ਮਹਿਲਾਵਾਂ ਦੇ ਪਤੀਆਂ ਜਦਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਇਤਿਹਾਸ ਰਸਮ ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ ਖਬਰ ਫੇਕ ਹੈ ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਹੈ ਸੋ ਹਰ ਗੱਲ ਚ ਰਾਜਨੀਤੀ ਨਹੀਂ ਹੁੰਦੀ ਲੋਕ ਵੀ ਸਿਆਣੇ ਨੇ ਸੋ ਇਸ ਤਰ੍ਹਾਂ ਲੋਕਾਂ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਆਣਾ ਕਮੇਟੀ ਨੇ ਚਾਰੀ ਕੀਤਾ ਤੇ ਉਹ ਸਭ ਇਹ ਸਭ ਇਹ ਨਹੀਂ ਵੈਸੇ ਤਾਂ ਜਿਹੜਾ ਸਾਡਾ ਦਾ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਆਈ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਤ ਨਹੀਂ ਕਰਦੇ ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ 'ਚੋਂ ਵੋਟਾਂ ਘੱਟ ਪਈਆਂ ਨੇ ਦੋ ਪੁੜੀਆਂ ਹੀ ਪੱਟ ਤੋਂ ਹਨਾ ਜਾਂ ਇੱਥੇ ਕੋਈ ਹੋਰ ਨੁਕਸਾਨ ਕਰਦੇ ਤਾਂ ਉਹ ਜੀ ਸਾਨੂੰ ਵੋਟਾਂ ਨੇ ਪਈਆਂ ਤਾਂ ਕਰਕੇ ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਤਾਇਆ ਇਦਾਂ ਦਾ ਨਹੀਂ ਸੀ ਕੰਮ ਕਰਦੇ ਸਾਰੇ ਪੰਜਾਬ ਦਾ ਵਿਕਾਸ ਹੋਣਾ ਵਿੱਚ ਬੈਸਟ ਦਾ ਵੀ ਹੋਣਾ ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ ਜਿੱਦੜ ਬਾਅਦ ਜਿੱਤੇ ਆ ਆਪਣਾ ਜੱਬੇ ਬਾਬ ਜੱਬੇਬਾਲ ਜਿੱਤੇ ਆ ਜੱਬੇਬਾਲ ਸਾਹਿਬ ਖੜੇ ਨੇ ਐਮਪੀ ਸਾਹਿਬ ਖੜੇ ਨੇ ਤੇ ਜਲੰਧ ਆਪਣਾ ਜਲੰਧਰ ਜਿੱਤੇ ਆ ਆਪਣਾ ਡੇਰਾ ਬਨਾਨਕ ਜਿੱਤੇ ਆ ਸੋ ਉਹ ਪਬਲਿਕ ਜਿਹੜੀ ਆ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ ਕੋਈ ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਨਾਲ ਦੁਰਪਯੋਗ ਤਾਂ ਕਰਦੇ ਨਹੀਂ ਮਾਤਾ ਦੀ ਕਲੀਬਾ ਨਾ ਪੂਰੇ ਨੇ ਤੇ ਆ ਸਰਕਾਰ ਨੇ ਇਹਨਾਂ ਕੰਮਾਂ ਮਾਤਾ ਮਾਟੀ ਅੱਗੇ ਆ ਪੰਜਾਬ ਦੇ ਵਿੱਚ ਕਰਾਈ ਕਰਿਆ ਹੈਗਾ ਤੁਸੀਂ ਰੋਕੋ ਨੇਕਸਟ ਜਸਟ ਦੇਖ ਰਹੀ ਤੋਂ ਕੰਟਰੋਲ ਕਿਨੇ ਕਹੇ ਸੁਵੀਰ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨੇ ਨਹੀਂ ਨੇ ਲਿਆਂਦੇ ਕਿਨੇ ਸੀਗੇ ਗੈਂਗਸਟਰ ਕੀ ਦਾ ਕੀ ਦਾ ਨਾਮ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ تھا ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰੇ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਐ ਕੋਈ ਇੱਧਰ ਇੱਧਰ ਹੋਰ ਫਿਰਦੇ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ 4 ਨਾਲ ਗੁਣਾ ਕਰ ਲਓ ਇਹ ਤਾਂ 2 ਕਰੋੜ ਦਾ ਗੋਟ ਹੈ ਨਹੀਂ ਫਿਰਦੇ ਨੇ ਇਹ ਪੈਂਦੇ ਨਿਕਲਦੀਆਂ ਕਿੰਨੀਆਂ ਤੇ 23 ਤਰੀਕ ਨੂੰ ਦੇਖ ਲਿਆ ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ ਉਹ ਉਹਦੇ ਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀ ਦਿੱਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਜਿਹੜਾ ਐਕਸਰਸਾਈਜ਼ ਤੇ ਸਾਰਾ ਕਬਜਾ ਇਹਨਾਂ ਦਾ ਢਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਆ ਯਾਰ ਇਹ ਵੇਚਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਉਹਨਾਂ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮੈਨੂੰ ਤਾਂ ਲੱਗਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਪਤਾ ਨਹੀਂ ਉਹ ਆ ਪੀਪਲ ਲੱ ਜਾਂਦਾ ਸੁਖਵੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪੌਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਖੜਾ ਹੁੰਦਾ ਆ ਤਾਂ ਇਹ ਤਾਂ ਸੱਚੀ-ਮੁੱੱਚੀ ਜੋ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਲੰਦਾ ਵੀ ਕੱਲ ਕਿਹੜਾ ਸੀ ਆ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲ ਤਖਤ ਸਾਹਿਬ ਤੋਂ ਸਜਾ ਤਨਖਾਈਆ ਕਰਾ ਦੇ ਕਿਸਾ ਚਲੇ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에어ਪੋਰਟ ਤੇ ਐਂ ਭੱਜਿਆ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝ ਲੈ 70 ਸਾਡੀ ਮੁਠੀ ਚ ਹੈ ਇਹਨੂੰ ਬਦਲ ਦੋ ਜਹੇਦਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਮਾਰਦਾ ਜਿਹੜਾ ਆਇਆ ਕਿ ਜੱਪੜ ਸਾਹਿਬ ਨੇ ਕਿਹਾ ਕਿ ਅੱਜ ਜੁਰਦੇ ਘਰ ਜਾ ਕੇ ਤੁਸੀਂ ਇਨਸਾਨਾ ਖਾਓ ਹੈ ਜੀ ਜੱਪੜ ਸਾਹਿਬ ਨੇ ਕਿਹਾ ਕੱਲ ਜੁਰਦੇ ਘਰ ਜਾ ਕੇ ਤੁਸੀਂ ਜਾਨੀ ਖਾਓ ਜਾਗੇ ਕਿਉਂ ਜੀ ਮੈਨੂੰ ਜਮਾ ਕਿਉਂ ਜੀ ਜਿਹੜਾ ਉਹ ਜੁਰਦੇ ਘਰ ਦੇ ਮਾਮਲੇ ਨਹੀਂ ਇਹ ਇਹੀ ਜੱਖਣ ਸਾਹਿਬ ਜਿਹੜਾ ਕਾਂਗਰਸ ਚ ਹੁੰਦੇ ਸੀ ਉਦੋਂ-ਉਦੋਂ ਭਾਜਪਾ ਨੂੰ ਗਾਲਾਂ ਕੱਢਦੇ ਹੁੰਦੇ ਸੀ ਆਹੀ ਬਿੱਟੂ ਜਦੋਂ ਕਾਂਗਰਸ ਹੁੰਦਾ ਸੀ ਭਾਜਪਾ ਨੂੰ ਗਾਲਾਂ ਕੱਢਦਾ ਸੀ ਆਹੀ ਕੈਪਟਨ ਅਬਰਿੰਦਰ ਜਦੋਂ ਇੱਧਰ ਹੁੰਦਾ ਸੀ ਉਸ ਤੋਂ ਉਹਨਾਂ ਨੂੰ ਗਾਲਾਂ ਕੱਢਦਾ ਸੀ ਠੀਕ ਹੈ ਨਾ ਇਸ ਮਨਪੀਤ ਬਾਦਲ ਜਦੋਂ ਇੱਧਰ ਹੁੰਦਾ ਸੀ ਸਾਰੀ ਕਾਂਗਰਸ ਤਾਂ ਭਾਜਪਾ 'ਚ ਫਿਰਦੀ ਐ ਇਹ ਤਾਂ 핑ਕ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ 핑ਕ ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ ਅਸੀਂ ਨੈਸ਼ਨਲਿਸਟ ਆ ਠੀਕ ਹੈ ਨਾ ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਯਾਦ ਕਰਾਉਣ ਵਾਸਤੇ ਅਸੀਂ ਕਿਉਂ ਜਾਈਏ ਜੀ ਉਹ ਜਾਣਨਾ ਫਿਰ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ ਇਹਨਾਂ ਦੇ ਬੀਜੇਪੀ ਦੇ ਲੀਡਰ ਕੀ ਕਰ ਰਹੇ ਨੇ ਕਿਹੋ ਜਿਹੀ ਵੀਡੀਓ ਆ ਰਹੀਆਂ ਨੂੰ ਦੱਸ ਵੀ ਨਹੀਂ ਸਕਦੇ ਇੱਥੇ ਆਪਾਂ ਉਹਨਾਂ ਸੁਪਰੀਮ ਕੋਰਟ ਨੂੰ ਗਾਲਾਂ ਕੱਢਣੋਂ ਹਟਦੇ ਪਾਰਲੀਮੈਂਟ ਨੂੰ ਗਾਲਾਂ ਕੱਢ ਜਾਂਦੇ ਇਲੈਕਸ਼ਨ ਕਮਿਸ਼ਨ ਨੂੰ ਗਾਲਾਂ ਕੱਢ ਜਾਂਦੇ ਰਾਸ਼ਟਰਪਤੀ ਤੱਕ ਨੂੰ ਕਹਿਤਾ ਕਿ ਤੁਸੀਂ ਐਂ ਨਹੀਂ ਕਰ ਸਕਦੇ ਸਾਨੂੰ ਰੋਕ ਨਹੀਂ ਸਕਦੇ ਖਾਨ ਦੇ ਮਾਰ ਦਿੱਤਾ ਸੀ ਹਨਾ ਸੋ ਪਹਿਲਾਂ ਨੁਕਸਾਨ ਘਟ ਹੋਇਆ ਜੋ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਂ ਆਏ ਸੀ ਸਾਡੇ ਨਾਨੇ ਨਾਨੀਆਂ ਸਾਡੀ ਬਜ਼ੁਰਗ ਸੀ ਕਿਉਂ ਜਿਹੜੇ ਉਧਰੋਂ ਇੱਧਰੋਂ ਆਏ ਆ ਜਿਹੜੀ ਘੱਟ ਵੱਧ ਹੋਈ ਹੈ ਸਾਰੀ ਆਪਣੀ ਪੰਜਾਬੀਆਂ ਦੀ ਹੋਈ ਹੈ ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਹੋ ਚੱਲੀਦਾ ਹੁੰਦਾ ਸਿਆਸਤ ਕਰਦੇ ਆ ਛੱਡੀ ਤਾਂ ਜੀ ਜਾਂਦੀ ਹੈ ਨਾ ਜਿਹੜੀ ਚਾਹੇ ਉਹਨੂੰ ਸਿਆਸਤ 'ਚ ਬੜਨ ਤਾਂ ਦਿੱਤੇ ਨਹੀਂ ਕਦੇ ਚੰਨੀ ਲੜ ਪੈਂਦਾ ਉਹਦੇ ਨਾਲ ਕਦੇ ਕਦੇ ਰੰਭਾਵਾ ਲੜ ਪੈਂਦਾ ਕਦੇ ਕਦੇ ਬਾਜਬਾ ਲੜ ਪੈਂਦਾ ਤੇ ਕਾਹਦੀ ਸਿਆਸਤਨ ਛੱਡਣ ਕੀ ਛੱਡਦਾ ਕੋਈ ਬੇਇੱਜ਼ਤੀ ਦੀ ਉਹੀ ਧਰਤੀ ਦੇ ਪਾਣੀ ਦੀਆਂ ਗੱਲਾਂ ਕਰੀਏ ਮੁੱਦੇ ਨਹੀਂ ਹੈਗੇ ਜਿਹੜੇ ਆਪਦੇ ਮੁੱਦੇ ਨਹੀਂ ਹੈਗੇ ਤਾਂ ਆਪਦੇ ਕੁਰਸੀਆਂ ਦੀ ਲੜਾਈ ਲੜ ਰਹੇ ਆਪਾਂ